ਪਹਿਲਾ ਇਹ ਕਾਰਨ ਹੈ, ਸ਼ਬਦ ਦਾ ਤੀਰ ਲੱਗੇ, ਐਸਾ ਮਨੁੱਖ ਦੁਨੀਆ ਤੋਂ ਨਿਰਾਸ਼ ਹੋ ਜਾਏਗਾ, ਉਦਾਸ ਹੋ ਜਾਏਗਾ। ਆਪਣੀ ਅਕਲ ਦਾ ਤੀਰ ਲੱਗੇ, ਇਤਨਾ ਸਿਆਣਾ ਹੋਵੇ, ਇਤਨੀ ਤੀਕਸ਼ਣ ਬੁੱਧੀ ਦਾ ਮਾਲਕ, ਜਿਤਨਾ ਸਿਆਣਾ ਮਨੁੱਖ ਹੋਵੇਗਾ ਬੇਚੈਨ ਹੋਵੇਗਾ। ਕਿਉਂ? ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਉਹਦੀ ਦਿਲਚਸਪੀ ਦਾ ਬਾਇਸ ਬਣੇ। ਇਹ ਵੀ ਮੈਂ ਜ਼ਿਆਦਾ ਬੇਚੈਨ ਹੋਵੇਗਾ। ਕਿੰਨਾ ਕੁ ਬੇਚੈਨ ਹੋਵੇਗਾ ਇਹ ਵੀ ਉਹ ਗਾਲਿਬ ਦੱਸਦਾ, ਇਤਨਾ ਸਿਆਣਾ ਮਨੁੱਖ ਪਰੇਸ਼ਾਨੀਆਂ ਸਾਰੇ ਜਹਾਂ ਕੀ ਸਮੇਟ ਕਰ, ਜਬ ਕੁਛ ਨਾ ਬਣਾ ਤੋ ਮੇਰਾ ਦਿਲ ਬਣਾ ਦਿਆ। ਐ ਖੁਦਾ, ਸਾਰੇ ਸੰਸਾਰ ਦੀ ਵਿਪਤਾ, ਬੇਚੈਨੀ, ਪਰੇਸ਼ਾਨੀ, ਵਿਆਕੁਲਤਾ ਤੂੰ ਇਕੱਠੀ ਕੀਤੀ, ਤੇਰੇ ਕੋਲ ਕੁਝ ਬਣਿਆ ਨਹੀਂ ਹੋਰ, ਤੂੰ ਗਾਲਿਬ ਦਾ ਦਿਲ ਬਣਾ ਕੇ ਰੱਖ ਦਿੱਤਾ ਹੈ। ਜਿਤਨਾ ਸਿਆਣਾ ਮਨੁੱਖ ਹੋਵੇਗਾ ਸੰਸਾਰ ਬੇਮਾਇਨੀ ਹੋ ਜਾਏਗਾ, ਫਿਰ ਉਹ ਜੀਵੇ ਕਿਸ ਤਰ੍ਹਾਂ, ਜੀਵੇ ਕਿਸ ਤਰ੍ਹਾਂ? ਅਕਲ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਸ਼ਬਦ ਤੋਂ ਚੋਟ ਖਾ ਕੇ ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਤੀਸਰਾ, ਕੋਈ ਸੰਸਾਰ ਤੋਂ ਚੋਟ ਲੱਗ ਗਈ ਹੈ, ਕੋਈ ਜਾਨ ਤੋਂ ਵੀ ਪਿਆਰਾ ਸੀ, ਅਜ਼ੀਜ਼ ਮਿੱਤਰ ਸੰਬੰਧੀ, ਆਪਣੇ ਹੀ ਮੋਢਿਆਂ ਤੇ ਲੈ ਜਾਣਾ ਪਿਆ ਸ਼ਮਸ਼ਾਨ ਘਾਟ।